ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ Sandeep farm house YouTube channel ਤੇ ਜੀ। ਅੱਜ ਜਿਹੜੀ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਪਿੰਡ ਖੋਟੇ, ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦਾ ਜੀ ਤੇ ਜ਼ਿਲ੍ਹਾ ਮੋਗਾ ਜੀ। ਜਦੋਂ ਆਪਾਂ ਨਿਹਾਲ ਸਿੰਘ ਵਾਲੇ ਨੂੰ ਜਾਂਦੇ ਹਾਂ ਜੀ, ਬਾਘੇ ਪੁਰਾਣੇ ਤੋਂ ਰੋਡ ਤੇ ਹੀ ਇਹ ਪਿੰਡ ਪੈਂਦਾ ਜੀ। ਜਿਹੜੀ ਸਾਹਮਣੇ ਖੜੀ ਬਹੁਤ ਚੰਗੀ ਝੋਟੀ ਹੈ ਜੀ, ਇਹ ਬਾਈ ਜੀ ਹੁਣਾਂ ਦੀ ਵਿਕਾਊ ਆ ਜੀ। ਆਜੋ ਬਾਕੀ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਜੀ ਤੇ ਤੁਹਾਨੂੰ ਇਸ ਦੇ ਬਾਰੇ ਆ ਜਿਹੜੀ ਉਹ ਪੂਰੀ ਜਾਣਕਾਰੀ ਲੈ ਕੇ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਬਾਈ ਜਿੰਦਰ ਸਿੰਘ ਆ।
ਠੀਕ ਹੈ ਜੀ। ਤੇ ਪਿੰਡ ਬਾਈ ਦਾ ਖੋਟੇ ਆ ਜੀ। ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ ਜੀ।
ਫੋਨ ਨੰਬਰ ਹੈਗਾ ਬਾਈ ਆਪਣਾ 90413 63053।
ਹਾਂਜੀ। ਠੀਕ ਹੈ ਜੀ। ਦੋਸਤੋ, ਇਹ ਬਾਈ ਜੀ ਹੁਣਾਂ ਦਾ ਨੰਬਰ ਹੈ ਜੀ। ਹੁਣ ਬਾਈ ਜੀ, ਆਪਾਂ ਨੂੰ ਇਹ ਝੋਟੀ ਦੇ ਬਾਰੇ ਜਾਣਕਾਰੀ ਦੇ ਦਿਓ ਜੀ। ਇਸ ਟਾਈਮ ਕਿੰਨਵੇਂ ਸੂਏ ਵਾਸਤੇ ਇਹ ਗੱਭਣ ਆ ਜੀ?
ਇਹ ਬਾਈ ਝੋਟੀ ਆਪਣੀ ਤੀਜੇ ਸੂਏ ਸੂਣੀ ਆ ਹੁਣ।
ਅੱਛਾ, ਤੀਜੇ ਸੂਏ ਇਸ ਟਾਈਮ ਸੂਣੀ ਆ।
ਘਰ ਦੀ ਝੋਟੀ ਆ ਆਪਣੀ।
ਠੀਕ ਆ ਜੀ।
ਦੋ ਸੂਏ ਆਪਾਂ ਪੀ ਲਏ ਇਹਦੇ ਕੋਲੇ।
ਠੀਕ ਆ ਜੀ।
ਦੂਜੇ ਸੂਏ ਨੇ ਬਹੁਤ ਵਧੀਆ ਦੁੱਧ ਦਿੱਤਾ ਜਾਂ 14-15 ਕਿਲੋ ਦੁੱਧ ਦਿੱਤਾ।
ਠੀਕ ਆ ਜੀ।
ਐਤਕੀ ਤੀਜੇ ਸੂਏ ਸੂਣਾ ਹੈ। ਆਪਣੇ ਕੋਲ ਤਾਂ ਚੱਲ ਪਸ਼ੂ ਵੱਧ ਕਰਕੇ ਆਪਾਂ ਕਿਹਾ ਚੱਲ ਵਿਕਾਊ ਕਰ ਦਿੰਦੇ ਹਾਂ।
ਠੀਕ ਆ ਜੀ। ਤੇ ਇਹ ਬਾਈ ਹੁਣ ਕਿੰਨੇ ਕੁ ਦਿਨ ਲੈ ਜੂਗੀ ਜੀ?
ਇਹ 2-3 ਦਿਨ ਲੈ ਜੂ।
2-3 ਦਿਨ ਲੈ ਜੂਗੀ। ਠੀਕ ਆ ਜੀ। ਕਿਵੇਂ, ਪੂਰੀ ਠੰਡੀ ਸੀਲ ਆ ਜੀ?
ਹਾਂ ਹਾਂ, ਪੂਰੀ ਵਧੀਆ ਯਾਰ, ਘਰ ਦੀ ਨਾਰਮਲ ਝੋਟੀ ਹੈ।
ਠੀਕ ਆ ਜੀ। ਤੇ ਇਹਨੂੰ ਦਿਖਾ ਦਿਓ ਬਾਈ ਖੋਲ ਕੇ ਜੀ, ਆਪਾਂ ਜਿਹੜਾ ਲੇਵਾ ਇਹਦਾ, ਹਵਾਨਾ ਜੀ ਜਿਹੜਾ ਉਹ ਦਿਖਾ ਦਿੰਨੇ ਆ। ਦੇਖ ਸਕਦੇ ਦੋਸਤੋ, ਰੰਗ ਰੂਪ ਦੀ ਵੀ ਬਹੁਤ ਸੋਹਣੀ ਆ ਜੀ। ਬਹੁਤ ਸੋਹਣੀ ਝੋਟੀ ਆ ਜਿਹੜੀ ਤੁਹਾਡੇ ਸਾਹਮਣੇ ਆ। ਦੇਖ ਸਕਦੇ ਦੋਸਤੋ, ਜਿਹੜਾ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹਵਾਨਾ ਹੈ। ਥਣਾਂ ਦੀ ਵੀ ਬਹੁਤ ਸਾਫ਼ ਸੁਥਰੀ ਆ ਜੀ। ਮੋੜ ਲਿਆਓ ਜੀ, ਥੋੜਾ ਡਰਦੀ ਆ ਜੀ। ਬੰਨ੍ਹ ਦਿਓ ਜੀ। ਜਿਹੜਾ ਹਵਾਨਾ ਜੀ ਉਹ ਆਪਾਂ ਤੁਹਾਨੂੰ ਨੇੜਿਓਂ ਕਰਕੇ ਦਿਖਾ ਦਿੰਦੇ। ਦੇਖ ਸਕਦੇ, ਕੱਲਾ ਕੱਲਾ ਥਣ ਹੈ ਜੀ, ਬਹੁਤ ਸੋਹਣਾ ਹਵਾਨਾ ਹੈ। 15 ਕਿਲੋ, 14 ਕਿਲੋ ਨਾਰਮਲੀ ਜਿਹੜਾ ਦੁੱਧ ਹੈ ਜੀ ਉਹ ਕੱਢ ਦੂਗੀ। ਆਜੋ ਜੀ, ਬਾਕੀ ਆਪਾਂ ਬਾਈ ਜੀ ਹੁਣਾਂ ਤੋਂ ਮੁੱਲ ਪਤਾ ਕਰਦੇ। ਕੀ ਇਹਦਾ ਮੁੱਲ ਆ ਬਾਈ ਜੀ?
ਮੁੱਲ ਤਾਂ ਬਾਈ ਇਹਦਾ ਆਪਾਂ 1.5 ਲੱਖ ਰੁਪਈਆ।
ਠੀਕ ਹੈ ਜੀ, 1.5 ਲੱਖ ਰੁਪਈਆ।
ਕਰ ਦਿਆਂਗੇ।
ਠੀਕ ਹੈ ਜੀ।
ਹਾਂ।
1.5 ਲੱਖ ਰੁਪਈਆ ਦੋਸਤੋ ਇਹਦਾ ਮੁੱਲ ਆ ਜੀ। ਬਹੁਤ ਹੀ ਚੰਗੀ ਝੋਟੀ ਆ, ਉੱਚੇ ਲੰਮੇ ਕੱਦ ਕਾਠ ਦੀ ਆ ਜੀ, ਹੱਡਾਂ ਪੈਰਾਂ ਦੀ ਵੀ ਭਾਰੀ ਆ। ਤੇ 1.5 ਲੱਖ ਰੁਪਈਆ ਜੀ ਜਿਹੜਾ ਇਹਦਾ ਬਾਈ ਹੁਣੀ ਮੁੱਲ ਕਰਦੇ ਆ। ਤੇ
ਟੀਕਾ ਵੀ ਜਿਹੜਾ ਹੁਣ ਗਾਂਹ ਭਰਾਇਆ ਏ, ਉਹ ਵੀ ਚੰਗਾ ਭਰਾਇਆ, ਨੀਲੀ ਰਾਵੀ ਦਾ ਭਰਾਇਆ ਏ।
ਹਾਂਜੀ। ਠੀਕ ਹੈ ਜੀ।
ਤੇ ਹਜ਼ਾਰ ਵਧੀਆ ਉਹਨੇ ਭਰਿਆ ਸੀਗਾ ਮੁੰਡੇ ਨੇ।
ਠੀਕ ਹੈ ਜੀ। ਨੀਲੀ ਰਾਵੀ ਦਾ ਦੋਸਤੋ ਇਹਦੇ ਵਧੀਆ ਟੀਕਾ ਚੰਗਾ ਭਰਿਆ ਵਾ ਜੀ। ਜੇ ਕਿਸੇ ਵੀ ਭਰਾ ਨੇ, ਵੀਰ ਭਰਾ ਨੂੰ ਚਾਹੀਦੀ ਹੈ ਜੀ, ਤਾਂ ਤੁਸੀਂ ਬਾਈ ਜੀ ਹੁਣਾਂ ਨਾਲ ਕੰਟੈਕਟ ਆ ਜੀ ਉਹ ਕਰ ਸਕਦੇ ਹੋ। ਇਹਨਾਂ ਦਾ ਨੰਬਰ ਹੈ ਜਿਹੜਾ ਉਹ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਤੇ ਹਾਂਜੀ, ਹੋਰ ਕਿਸੇ ਵੀਰ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਜੀ ਜਲਦ ਨਵੀਂ ਵੀਡੀਓ ਦੇ ਨਾਲ।